ਪਹਿਲਗਾਮ ਦੀ ਘਟਨਾ ਤੋਂ ਬਾਅਦ ਵੱਖ-ਵੱਖ ਸ਼ਹਿਰਾਂ ਵਿੱਚ ਵੱਖ-ਵੱਖ ਜਥੇਬੰਦੀਆਂ ਵੱਲੋਂ ਪਾਕਿਸਤਾਨ ਦੇ ਖਿਲਾਫ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਹਨ। ਇਸ ਦੇ ਚਲਦੇ ਹੀ ਗੁਰਦਾਸਪੁਰ ਦੇ ਵਿੱਚ ਪਾਕਿਸਤਾਨ ਅਤੇ ਅੱਤਵਾਦੀ ਖਿਲਾਫ ਪੂਰਾ ਸ਼ਹਿਰ ਹੀ ਇੱਕ ਮੰਚ ਤੇ ਇਕੱਠਾ ਹੋ ਕੇ ਆ ਗਿਆ। ਸਨਾਤਨ ਚੇਤਨਾ ਮੰਚ ਦੇ ਸੱਦੇ ਤੇ ਸ਼ਹਿਰ ਦੀਆਂ ਤਮਾਮ ਧਾਰਮਿਕ, ਸਮਾਜਿਕ ਅਤੇ ਵਪਾਰਕ ਜਥੇਬੰਦੀਆਂ ਦੇ ਆਗੂ ਹਨੂਮਾਨ ਚੌਂਕ ਵਿੱਚ ਇਕੱਠੇ ਹੋਏ ਅਤੇ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਰੋਸ ਮਾਰਚ ਕੱਢਿਆ ਗਿਆ। ਰੋਸ ਮਾਰਚ ਤੋਂ ਬਾਅਦ ਪ੍ਰਧਾਨ ਮੰਤਰੀ ਦੇ ਨਾਮ ਸ਼ਹਿਰ ਨਿਵਾਸੀਆਂ ਦੇ ਵੱਲੋਂ ਐਸਡੀਐਮ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ, ਜਿਸ ਦੇ ਮੰਗ ਕੀਤੀ ਗਈ ਕਿ ਪਾਕਿਸਤਾਨ ਅਤੇ ਕਸ਼ਮੀਰੀ ਅੱਤਵਾਦ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। Aone punjabi tv ਦੇ ਲਈ ਗੁਰਦਾਸਪੁਰ ਤੋਂ ਲਵਪ੍ਰੀਤ ਖੁਸ਼ੀਪੁਰ ਦੀ ਰਿਪੋਰਟ।
ਅੱਜ ਦਾ ਜਿਹੜਾ ਇਹ ਰੋਸ ਪ੍ਰਦਰਸ਼ਨ ਕੀਤਾ ਗਿਆ, ਗੁਰਦਾਸਪੁਰ ਸ਼ਹਿਰ ਦੇ ਸਾਰੀਆਂ ਹੀ ਧਾਰਮਿਕ, ਸਮਾਜਿਕ ਸਾਰੀਆਂ ਜਥੇਬੰਦੀਆਂ ਵੱਲੋਂ ਰਲ ਕੇ ਕੀਤਾ ਗਿਆ। ਔਰ ਇਹ ਪਹਿਲਗਾਮ ਦੇ ਵਿੱਚ ਜਿਹੜਾ ਪਹਿਲਗਾਮ ਦੇ ਵਿੱਚ ਨਰ- ਨਰਸੰਹਾਰ ਨਿਹੱਥੇ ਲੋਕਾਂ ਨੂੰ ਗੋਲੀਆਂ ਮਾਰੀਆਂ ਗਈਆਂ ਨੇ, ਉਹਨਾਂ ਦੇ ਵਿਰੋਧ 'ਚ ਕੀਤਾ ਗਿਆ। ਔਰ ਇਸ ਗੱਲ ਦਾ ਸਾਰਾ ਗੁਰਦਾਸਪੁਰ ਬਲਕਿ ਸਾਰਾ ਦੇਸ਼ ਇਸ ਗੱਲ ਦਾ ਪੂਰਾ ਵਿਰੋਧ ਕਰਦਾ ਕਿ ਇਹ ਜੋ ਕਾਂਡ ਕੀਤਾ, ਇਹ ਗਲਤ ਕੀਤਾ। ਅਸੀਂ ਸਾਰੇ ਹੀ ਇਸ ਕਾਂਡ ਦੇ ਖਿਲਾਫ ਆ, ਪੁਰਜੋਰ ਆਵਾਜ਼ ਉਠਾਉਂਦੇ ਆ। ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰ ਰਹੇ ਆ ਭਈ ਤੁਸੀਂ ਇੱਕ ਨਾਰਾ ਦਿੱਤਾ ਸੀ, ਜੇ ਇੱਕ ਸਿਰ ਕੱਟੇਗਾ ਸਾਡਾ ਤੇ ਚਾਰ ਲਿਆਵਾਂਗੇ। ਹੁਣ ਸਾਨੂੰ ਚਾਰ ਸਿਰ ਲਿਆ ਕੇ ਦਿਓ। ਹਿੰਦੁਸਤਾਨ ਦੀ ਆਵਾਜ਼ ਆ ਵੀ ਚਾਰ ਚਾਰ ਸਿਰ ਚਾਹੀਦੇ ਇੱਕ ਦੇ ਬਦਲੇ, ਉਸ ਤੋਂ ਘੱਟ ਕੋਈ ਕੰਪਰੋਮਾਈਜ਼ ਨਹੀਂ, ਤਾਂ ਜੋ ਅੱਤਵਾਦੀਆਂ ਨੂੰ, ਆਤੰਕਵਾਦੀਆਂ ਨੂੰ ਔਰ ਪਾਕਿਸਤਾਨ ਨੂੰ ਇਹਦਾ ਮੂੰਹ ਤੋੜ ਜਵਾਬ ਦਿੱਤਾ ਜਾਵੇ। ਰੋਸ ਮਾਰਚ ਹਨੂੰਮਾਨ ਚੌਂਕ ਤੋਂ ਸ਼ੁਰੂ ਹੋਇਆ ਜੀ, ਮਹਾਵਾੜਾ ਚੌਂਕ, ਬਾਟਾ ਚੌਂਕ, ਸ਼ਹਿਰ ਦੇ ਅੰਦਰੂਨੀ ਹਿੱਸਿਆਂ ਚੋਂ ਹੁੰਦਾ ਹੋਇਆ ਲਾਇਬ੍ਰੇਰੀ ਚੌਂਕ ਔਰ ਦੁਬਾਰਾ ਹਨੂੰਮਾਨ ਚੌਂਕ 'ਚ ਉਹਦੀ ਸਮਾਪਤੀ ਕੀਤੀ ਗਈ। ਸਾਰੇ ਸ਼ਹਿਰ ਵਾਸੀ ਨਾਲ ਸੀ, ਅਮਨ ਸ਼ਾਂਤੀ ਦੇ ਨਾਲ ਇਹ ਰੋਸ ਮਾਰਚ ਕੀਤਾ ਗਿਆ। ਪ੍ਰਧਾਨ ਮੰਤਰੀ ਜੀ ਦੇ ਨਾਂ ਦਾ ਮੰਗ ਪੱਤਰ ਜਿਹੜਾ ਵਾ, ਮੈਮੋਰੈਂਡਮ, ਉਹ ਐਸਡੀਐਮ ਸਾਹਿਬ ਗੁਰਦਾਸਪੁਰ ਨੂੰ ਅੱਜ ਦਿੱਤਾ ਗਿਆ, ਉਹ ਜਿਹੜਾ ਕਿ ਉਹਨਾਂ ਤੱਕ ਪਹੁੰਚੇਗਾ।
ਅੱਜ ਦਾ ਜਿਹੜਾ ਰੋਸ ਮਾਰਚ ਸੀ, ਇਹ ਰੋਸ ਮਾਰਚ ਜਿਹੜਾ ਸਾਡੇ ਸ਼੍ਰੀਨਗਰ ਪਹਿਲਗਾਮ ਦੇ ਵਿੱਚ ਨਰਸੰਹਾਰ ਚੁਣ ਚੁਣ ਕੇ ਜਿਹੜਾ ਇੱਥੇ ਹਿੰਦੂਆਂ ਨੂੰ ਟਾਰਗੇਟ ਕੀਤਾ ਗਿਆ, ਸ਼ਰੇਆਮ ਨਿਹੱਥੇ ਲੋਕਾਂ ਤੇ ਗੋਲੀਆਂ ਚਲਾ ਕੇ ਉਹਨਾਂ ਨੂੰ ਕਤਲ ਕੀਤਾ, ਪੂਰੇ ਭਾਰਤ ਵਿੱਚ ਇਹਦਾ ਜਿਹੜਾ ਰੋਸ ਹੈ, ਉਸ ਵਜੋਂ ਅੱਜ ਗੁਰਦਾਸਪੁਰ ਦੇ ਵਿੱਚ ਸਾਰੇ ਧਾਰਮਿਕ, ਸਮਾਜਿਕ ਤੇ ਵਪਾਰਕ ਜਥੇਬੰਦੀਆਂ ਨੇ ਇਕੱਠੇ ਹੋ ਕੇ ਰੋਸ ਮਾਰਚ ਕੱਢਿਆ, ਜੋ ਕਿ ਪੂਰੇ ਸ਼ਹਿਰ ਦਾ ਚੱਕਰ ਲਗਾ ਕੇ ਹਨੂੰਮਾਨ ਚੌਂਕ ਵਿੱਚ ਸ਼ੁਰੂਆਤ ਕਰਕੇ ਇੱਥੇ ਸਮਾਪਤੀ ਕੀਤੀ। ਔਰ ਮੈਂ ਕਹਿੰਦਾ ਵੀ ਗੁਰਦਾਸਪੁਰ ਸ਼ਹਿਰ ਦੇ ਵਿੱਚ ਕੀ ਪੂਰੇ ਦੇਸ਼ ਦੇ ਵਿੱਚ ਲੋਕਾਂ ਦੇ ਮਨਾਂ ਦੇ ਵਿੱਚ ਇੰਨਾ ਗੁੱਸਾ ਵਾ ਕਿ ਜੇ ਕਿਸੇ ਨੂੰ ਛੇੜੋ ਤੇ ਉਹ ਅੱਗ ਵਾਂਗੂ ਭੜਕਦਾ, ਵੀ ਜੋ ਉਹਨਾਂ ਦੇ ਅੰਦਰ ਦੇ ਬੁਲਬੁਲੇ ਨੇ ਉਹ ਭੜਕਦੇ ਪਏ ਨੇ, ਕਿਉਂਕਿ ਨਿਹੱਥੇ ਲੋਕਾਂ ਤੇ ਮੈਂ ਹੀ ਵੇਖਿਆ ਕਿ ਕਿਸ ਤਰੀਕੇ ਨਾਲ ਸਾਡੀਆਂ ਧੀਆਂ, ਸਾਡੀਆਂ ਭੈਣਾਂ ਉੱਥੇ ਵਿਰਲਾਪ ਕਰਦੀਆਂ ਪਈਆਂ ਸੀ, ਕਿਸ ਤਰ੍ਹਾਂ ਉਹਨਾਂ ਨੇ ਨਿਹੱਥੇ ਲੋਕਾਂ। ਇਹ ਇਹ ਬੜੀ ਕੋਈ ਬਹਾਦਰੀ ਵਾਲੀ ਗੱਲ ਨਹੀਂ ਹੈ। ਮੈਂ ਇਹਨਾਂ ਨੂੰ ਕਾਇਰ, ਬੁਜ਼ਦਲ ਔਰ ਡਰਪੋਕ ਕਹਾਂਗਾ ਇਹਨਾਂ ਅੱਤਵਾਦੀਆਂ ਨੂੰ ਕਿ ਤੁਸੀਂ ਕੰਜਰੋ ਇੱਕ ਹੱਥ 'ਚ ਰਾਈਫਲਾਂ ਲੈ ਕੇ ਨਿਹੱਥੇ ਲੋਕਾਂ ਦੇ ਵਿੱਚ ਤੁਸੀਂ ਗੋਲੀਆਂ ਚਲਾਉਂਦੇ ਹੋ। ਇਹ ਤੁਹਾਨੂੰ ਇੱਥੇ ਜਿਹੜੇ ਤੁਸੀਂ ਅੱਲਾ ਦਾ ਨਾਮ ਲੈਂਦੇ ਹੋ, ਉਹਨਾਂ ਨੇ ਤੁਹਾਨੂੰ ਬਖਸ਼ਣਾ ਨਹੀਂ ਹੈਗਾ। ਕਿਉਂ ਕਿ ਜੇ ਕਿਸੇ ਦਾ ਮੁਕਾਬਲਾ ਕਰਨਾ ਤੇ ਸਾਹਮਣੇ ਕਿਸੇ ਨੂੰ ਵੰਗਾਰ ਕੇ ਗੱਲ ਕਰੋ ਤੇ ਉਹਦਾ ਤੁਹਾਨੂੰ ਕੋਈ ਇੱਟ ਦਾ ਜਵਾਬ ਪੱਥਰ ਨਾ ਦੇਵੇ। ਅੱਜ ਦੇਸ਼ ਦੇ ਅੰਦਰ ਇੰਨੀ ਕੁ ਦਹਿਸ਼ਤ ਹੈ, ਪਰ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਨੇ ਕੁਝ ਫੈਸਲੇ ਸਖਤ ਲਏ ਵੀ ਨੇ, ਅਸੀਂ ਉਹਨਾਂ ਦੀ ਸ਼ਲਾਘਾ ਵੀ ਕਰਦੇ ਹਾਂ ਔਰ ਨਾਲ ਦੀ ਨਾਲ ਮੰਗ ਕਰਦੇ ਹਾਂ ਕਿ ਇਸ ਜਿਸ ਤਰੀਕੇ ਨਾਲ ਤੁਸੀਂ ਸਰਜੀਕਲ ਸਟ੍ਰਾਈਕ ਕੀਤੀ ਸੀ, ਉਸ ਤਰੀਕੇ ਦੇ ਨਾਲ ਪਾਕਿਸਤਾਨ ਨੂੰ ਮੂੰਹ ਦੀ ਜਿੰਨੀ ਦੇਰ ਨਹੀਂ ਖਾਣੀ ਪਏਗੀ, ਉਹ ਬੰਦਿਆਂ ਦਾ ਪੁੱਤ ਨਹੀਂ ਬਣਨ ਵਾਲਾ। ਉਹਨਾਂ ਨੇ ਇਸ ਆਤੰਕਵਾਦੀਆਂ ਦੇ ਜਿਹੜੇ ਅੱਡੇ ਅੰਦਰ ਬਣਾ ਸਕੇ ਨੇ, ਜਿੰਨੀ ਦੇਰ ਤੁਸੀਂ ਉਹ ਅੱਡਿਆਂ ਨੂੰ ਦੁਬਾਰਾ ਤਬਾਹ ਨਹੀਂ ਕਰਦੇ, ਇਹਨਾਂ ਨੇ ਬਾਜ ਨਹੀਂ ਆਉਣਾ। ਇਹਨਾਂ ਦਾ ਜਿਹੜਾ ਮੂੰਹ ਤੋੜ ਜਵਾਬ ਦੇਣਾ ਪਏਗਾ।
ਦੇਖਿਆ ਜਾਏ, ਜਿਹੜਾ ਉੱਤੇ ਹਮਲਾ ਹੋਇਆ ਉਹ ਜੈਂਟਸ ਦੇ ਉੱਪਰ ਹੀ ਹੋਇਆ, ਲੇਡੀਜ਼ ਉੱਪਰ ਕੋਈ ਹਮਲਾ ਨਹੀਂ ਕੀਤਾ ਗਿਆ, ਸਾਹਮਣੇ ਸਾਹਮਣੇ ਜੈਂਟਸ ਉੱਪਰ।
ਬਿਲਕੁਲ ਠੀਕ ਹੈ, ਉਹਨਾਂ ਨੇ ਮਜ਼ਹਬ ਪੁੱਛ ਪੁੱਛ ਕੇ ਗੋਲੀਆਂ ਮਾਰੀਆਂ ਨੇ, ਕਿਸੇ ਦੀ ਜਾਤ ਨਹੀਂ ਪੁੱਛੀ, ਉਹਨਾਂ ਮਜ਼ਹਬ ਪੁੱਛਿਆ। ਤੇ ਨਾਲ ਹੀ ਜਦੋਂ ਇੱਕ ਸਾਡੀ ਬੇਟੀ ਦੇ ਜਦੋਂ ਵੇਲਪੂਰੀ ਖਾ ਰਹੇ ਸੀ ਤੇ ਉਹਨਾਂ ਨੇ ਜਦੋਂ ਉਸ ਦੇ ਹਸਬੰਡ ਦੀ ਹੱਤਿਆ ਕਰ ਦਿੱਤੀ ਤਾਂ ਉਹਨੇ ਕਿਹਾ ਮੈਨੂੰ ਮੈਨੂੰ ਵੀ ਗੋਲੀ ਮਾਰ ਦਿਓ, ਪਰ ਉਹਨਾਂ ਨੇ ਬੜੇ ਸਖਤ ਲਫ਼ਜ਼ਾਂ ਨਾਲ ਕਿਹਾ ਵੀ ਤੈਨੂੰ ਨਹੀਂ ਮਾਰਨਾ, ਤੂੰ ਜਾ ਕੇ ਮੋਦੀ ਨੂੰ ਦੱਸ ਦੇ। ਇਹ ਜਿਹੜੇ ਵਜ- ਲਫ਼ਜ਼ ਨੇ ਮੋਦੀ ਸਾਹਿਬ ਉਹ ਤੁਹਾਡੇ ਤੱਕ ਪਹੁੰਚ ਗਏ ਨੇ, ਇਹਦਾ ਜਵਾਬ ਤੁਸੀਂ ਦੇਣਾ। ਉਹ ਦੇਸ਼ ਦੇ ਬੱਚੇ ਜਿਹੜੇ ਸ਼ਹੀਦ ਹੋ ਗਏ ਨੇ, ਉਹਨਾਂ ਦੀ ਸ਼ਹਾਦਤ ਦਾ ਮੁੱਲ ਤੁਸੀਂ ਪਾਣਾ ਮੋਦੀ ਸਾਹਿਬ, ਤੁਸੀਂ ਦੇਖਣਾ ਕਿ ਅਸੀਂ ਇਹਦਾ ਜਵਾਬ ਕਿਸ ਤਰੀਕੇ ਨਾਲ ਦੇਣਾ।
ਇੱਕ ਜੋ ਜੋੜਾ ਉੱਥੇ ਘੁੰਮਣ ਵਾਸਤੇ ਗਿਆ ਸੀ, ਜਿਹਨੇ ਛੇ ਦਿਨ ਹੀ ਹੋਇਆ ਸੀ ਮੈਰਿਜ ਹੋਏ ਨੂੰ, ਉਹਨਾਂ ਦੇ
ਮੈਂ ਆਖਿਆ ਜੀ ਅੱਖਾਂ 'ਚੋਂ ਅੱਥਰੂ ਆ ਜਾਂਦੇ ਨੇ ਕਿ ਸੋਲਾਂ ਤਰੀਕ ਨੂੰ ਸੋਲਾਂ ਤਰੀਕ।
ਹਜੇ ਤੱਕ ਹਜੇ ਤੱਕ ਮਹਿੰਦੀ ਵੀ ਨਹੀਂ ਲੱਥੀ।